ਰਾਜਪਾਲ ਕੌਰ। ਅੱਜ ਇੱਥੇ ਪਿੰਡ ਜਗਰਾਲ, ਜ਼ਿਲ੍ਹਾ ਜਲੰਧਰ ਵਿਖੇ ਬਸੰਤ ਪੰਚਮੀ ਸਤਿਗੁਰੂ ਰਾਮ ਸਿੰਘ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਹਾਜ਼ਰ ਹੋਈ ਹੈ ਔਰ ਦੂਰੋਂ ਨੇੜਿਓਂ ਵੀ ਚੱਲ ਕੇ ਆਏ ਨੇ ਸਾਰੇ, ਤੇ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਾਡੇ ਲਈ। ਬਹੁਤ ਹੀ ਸਾਡੇ ਲਈ ਇੱਕ ਅੰਦਰੋਂ ਇੱਕ ਭਾਵਨਾ ਜਾਗਦੀ ਹੈ ਜਦੋਂ ਅਸੀਂ ਸਤਿਗੁਰੂ ਰਾਮ ਸਿੰਘ ਦਾ ਅਵਤਾਰ ਪੁਰਬ ਮਨਾਉਂਦੇ ਹਾਂ, ਕਿਉਂਕਿ ਸਤਿਗੁਰੂ ਰਾਮ ਸਿੰਘ ਜੀ ਨੇ ਅਵਤਾਰ ਧਾਰ ਕੇ ਬਸੰਤ ਬਹਾਰ ਲਿਆਂਦੀ। ਜਿੱਦਾਂ ਕਿ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ ਹੈ, ਸਿੱਖੀ ਬਾਗ ਖਿਜ਼ਾਂ ਜਦ ਗਰਸਿਆ, ਭਇਓ ਪੱਤਰ ਬਿਨ ਸਾਇਆ, ਰੂਪ ਬਸੰਤ ਦਾ ਧਾਰ ਕੇ ਬਾਬਾ ਦਿਨ ਬਸੰਤ ਦੇ ਆਇਆ। ਸੋ ਸਤਿਗੁਰੂ ਰਾਮ ਸਿੰਘ ਜੀ ਨੇ ਇੰਨੀ ਕੁਰੀਤੀਆਂ, ਇੰਨੇ ਪਾਪ, ਇੰਨੇ ਜ਼ਬਰ ਜ਼ੁਲਮ ਹੋ ਰਹੇ ਸਨ, ਉਹ ਤੇ ਠੱਲ ਪਾਈ ਤੇ ਮਹਾਨ ਉਪਕਾਰ ਕੀਤੇ। ਜਿੱਥੇ ਉਹਨਾਂ ਨੇ ਰਾਜਨੀਤਿਕ ਪੱਖੋਂ ਕੰਮ ਕੀਤੇ, ਉੱਥੇ ਉਹਨਾਂ ਨੇ ਸਮਾਜਿਕ ਤੇ ਧਾਰਮਿਕ ਸੁਧਾਰ ਕੀਤੇ ਹੈ। ਉਸ ਵੇਲੇ ਜਿਹੜੀ ਸਾਡੀ ਸਿੱਖੀ ਨੂੰ ਢਾਹ ਲੱਗ ਰਹੀ ਸੀ, ਸਤਿਗੁਰੂ ਜੀ ਨੇ ਖਾਲਸਾ ਪੰਥ ਦੀ ਪੁਨਰ ਸਾਜਨਾ ਕਰਕੇ ਸਾਨੂੰ ਸਤਿਗੁਰੂ ਗੋਬਿੰਦ ਸਿੰਘ ਦੀ ਮਰਿਆਦਾ ਨੂੰ ਦ੍ਰਿੜ ਕਰਵਾਇਆ, ਗੁਰਬਾਣੀ ਪੜ੍ਹਨ ਲਾਇਆ, ਨਾਮ ਜਪਣ ਲਾਇਆ। ਇਸ ਦੇ ਨਾਲ ਉਹਨਾਂ ਨੇ ਧਾਰਮਿਕ ਸਮਾਜਿਕ ਸੁਧਾਰ ਕੀਤੇ। ਇਸਤਰੀਆਂ ਦੀ ਹਾਲਤ ਜੋ ਬਦਤਰ ਹੋ ਰਹੀ ਸੀ, ਉਹਦੇ ਸੁਧਾਰ ਕੀਤਾ ਔਰ ਉਹਨਾਂ ਨੇ ਸਭ ਤੋਂ ਪਹਿਲਾਂ ਬਾਲ ਵਿਵਾਹ ਬੰਦ ਕਰਵਾਏ 1863 ਵਿੱਚ, ਜਿਹੜੇ ਕਿ ਅੱਜ ਤੱਕ ਵਿਕਸਿਤ ਦੇਸ਼ਾਂ ਵਿੱਚ ਵੀ ਅਜੇ ਤੱਕ ਨਹੀਂ ਹੋਏ। ਜਿਹੜੀ ਪਿਊ ਰਿਸਰਚ ਦੀ ਰਿਪੋਰਟ ਹੈ, ਉਹ ਇਹ ਕਹਿੰਦੀ ਹੈ ਕਿ 198 ਦੇਸ਼ਾਂ ਵਿੱਚੋਂ ਸਿਰਫ 117 ਦੇਸ਼ ਅਜੇ ਰਹਿੰਦੇ ਹੈ ਜਿਨ੍ਹਾਂ ਵਿੱਚ ਅਜੇ ਆ ਕਾਨੂੰਨ ਲਾਗੂ ਨਹੀਂ ਹੋਇਆ, ਜਿਹੜਾ ਗੁਰੂ ਜੀ ਨੇ 152 ਸਾਲ ਪਹਿਲਾਂ ਹੀ ਲਾਗੂ ਕਰਤਾ ਸੀ। ਇਸ ਤਰ੍ਹਾਂ ਦੇ ਮਹਾਨ ਉਪਕਾਰ ਕੀਤੇ ਜੋ ਪਹਿਲੇ ਆਰੰਭਕ ਕਹੇ ਜਾਂਦੇ ਨੇ। ਉਹ ਮਹਾਨ ਸਮਾਜ ਸੁਧਾਰ ਦੇ। ਲੜਕੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਵੇਚ ਦਿੱਤਾ ਜਾਂਦਾ ਸੀ, ਵੱਟਾ ਵਿਵਾਹ ਉਹਨਾਂ ਨੇ ਬੰਦ ਕਰਵਾਏ, ਵਿਧਵਾ ਵਿਵਾਹ ਆਰੰਭ ਕਰਵਾਏ। ਸੋ ਇਹ ਸਭ ਚੀਜ਼ਾਂ ਉਹਨਾਂ ਨੇ ਸਖਤੀ ਨਾਲ ਕਰਵਾਈਆਂ। ਉਹਨਾਂ ਨੂੰ ਇਸਤਰੀਆਂ ਦਾ ਮੁਕਤੀਦਾਤਾ ਵੀ ਆਖਿਆ ਜਾਂਦਾ ਹੈ। ਔਰ ਉਸ ਵੇਲੇ ਦੇ ਸਮੇਂ ਉਹਨਾਂ ਨੇ ਬੀਬੀ ਹੁਕਮੀ ਨੂੰ ਵੀ, ਜਿੱਥੇ ਉਹਨਾਂ ਨੇ 22 ਸੂਬੇ ਸਥਾਪਿਤ ਕੀਤੇ, ਉਹਦੇ ਵਿੱਚੋਂ ਇੱਕ ਬੀਬੀ ਹੁਕਮੀ ਨੂੰ ਵੀ ਉਹਨਾਂ ਨੇ ਕੀਤਾ, ਜੋ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਬੀਬੀਆਂ ਨੂੰ ਅੰਮ੍ਰਿਤ ਸੰਚਾਰ ਕਰਵਾਇਆ। ਸੋ ਸਾਡੇ ਅੰਦਰ ਜੋ ਮਨੋਬਲ, ਸਾਡੀ ਮਨੋਦਸ਼ਾ ਡਿੱਗ ਚੁੱਕੀ ਸੀ, ਉਹ ਫਿਰ ਤੋਂ ਅਸੀਂ ਜਾਗਰਤ ਹੋਏ ਤੇ ਆਪਣੀ ਆਜ਼ਾਦੀ ਪ੍ਰਾਪਤ ਕਰਨ ਲਈ ਅੱਗੇ ਵਧੇ। ਧੰਨਵਾਦ।